ਆਉਂਦੇ ਹੋ, ਕਿਵੇਂ ਕਰਦੇ ਹੋ ਇਹ ਸਾਰਾ ਕੁਛ? ਟੈਕਨੀਕ ਬਹੁਤ ودھیا ਤੁਹਾਡੇ ਕੋਲ, ایہو جیہی ਟੈਕਨੀਕ ਆ। ਮੈਂ ਕਈ ਵਾਰੀ ਗਲ ਕਰਦਾ ਹੁੰਦਾ, ਹੁਣ ਮੈਂ ਇੱਥੇ ਮੰਗੀ ਦੀ ਗੱਲ ਜ਼ਰੂਰ ਕਰੂੰਗਾ ਉਸਤਾਦ ਦੀ। ਉਹਨੂੰ ਵੀ ਇੱਕ ਵਾਰੀ ਪੁੱਛਿਆ, ਉਹ ਕਹਿੰਦਾ ਜਿਹੜਾ ਮੇਰਾ ਦਾਅ ਆ, ਸਾਰੀ ਜ਼ਿੰਦਗੀ ਉਹਨੇ ਮੈਨੂੰ ਰੋਟੀ ਦਿੱਤੀ ਆ। ਪਰ ਤੁਹਾਡਾ ਵੀ ਕੁਛ ਏਦਾਂ ਦਾ ਮੈਨੂੰ ਲੱਗਦਾ, ਕਿਉਂਕਿ ਜਿਹੜੀਆਂ ਤੁਹਾਡੀਆਂ ਫੜਾਈਆਂ ਆ ਨਾ, ਬੜੇ ਬੜੇ ਰੇਡਰਾਂ ਨੂੰ ਵਖਤ ਪਾ ਦਿੰਦੀਆਂ। ਕਿਵੇਂ ਕਰਦੇ ਹੋ ਸਭ ਕੁਛ?
ਜੀ ਬਸ ਉਦਾਂ ਟਰਾਈ ਕਰੀ ਦੀ ਆ ਮਾੜੀ ਮੋਟੀ, ਉਦਾਂ ਕੁਦਰਤੀ ਲੱਗ ਜਾਂਦਾ ਕਦੇ ਵੇਲੇ, ਕਦੀ ਲੱਗ ਜਾਂਦਾ, ਕਦੀ ਨਹੀਂ ਲੱਗਦਾ, ਚੱਲੀ ਜਾਂਦਾ ਏਦਾਂ ਕੰਮ।
ਪਰ ਕਦੇ ਵੀ ਤੁਹਾਡਾ ਦਿਲ ਕਰਦਾ ਕਿ ਬੰਦੇ ਨੂੰ ਫੜਨਾ, ਇੱਕ ਵਾਰੀ ਲੱਗ ਕੇ ਦੂਜੀ ਵਾਰੀ ਫੜਦੇ ਜ਼ਰੂਰ ਹੋ?
ਭਾਜੀ ਫਿਰ ਮਨ ਦੇ ਵਿੱਚ ਨਾ ਧਾਰ ਲਈਦਾ ਵੀ ਆਹ ਕੰਮ ਏਦਾਂ ਕਰਨਾ ਆ, ਫਿਰ ਕੋਈ ਵੀ ਕੰਮ ਜੋ ਆਪਾਂ ਧਾਰ ਕੇ ਕਰਦੇ ਭਾਜੀ ਹੋ ਜਾਂਦਾ।
ਅੱਛਾ, ਇੱਕ ਕੋਈ ਤੁਹਾਡੇ ਉਸਤਾਦ ਵੀ ਸੀਗੇ ਪਹਿਲਾਂ ਜਾਂ ਦੇਖ ਕੇ ਸਿੱਖਿਆ ਸਾਰਾ ਕੁਛ?
ਉਸਤਾਦ ਮੇਰਾ ਮਨਜਿੰਦਰ ਸੀ ਭਾਜੀ, ਉਹ ਆਇਆ ਸੀ ਨਾਲ ਹੀ, ਪਹਿਲੋਂ ਖੇਡਦਾ ਹੁੰਦਾ ਛੋਟੇ ਵੇਟਾਂ 'ਚ, 25-30 ਕਿੱਲੋ ਦੇ ਵਿੱਚ ਜਿੱਦਾਂ 25 ਕਿੱਲੋ ਸਟਾਰਟਿੰਗ ਕੀਤੀ ਸੀ, ਫਿਰ ਉਹ ਮੇਰੇ ਤੋਂ ਪਹਿਲੋਂ ਖੇਡਦਾ ਸੀ, ਫਿਰ 30-32 ਕਿੱਲੋ ਤੋਂ ਉਹਨੇ ਮੈਨੂੰ ਨਾਲ ਖੜਨਾ ਸ਼ੁਰੂ ਕਰਤਾ, ਫਿਰ ਉਦੋਂ ਤੋਂ ਹੀ ਜੁੜੇ ਕਬੱਡੀ ਨਾਲ, ਉਹਦੇ ਨਾਲ ਹੀ। ਹਾਂਜੀ।
ਅੱਛਾ, ਪਲੇਅਰਾਂ ਨੂੰ ਦੇਖਦੇ ਵੀ ਰਹਿੰਦੇ ਹੁੰਦੇ ਸੀ ਪਹਿਲਾਂ ਖੇਡਦੇ, ਜਦੋਂ ਛੋਟੇ ਹੁੰਦੇ ਸੀ ਵੀ ਮੈਂ ਏਦਾਂ ਦਾ ਪਲੇਅਰ ਬਣਨਾ ਚਾਹੁੰਦਾ?
ਹਾਂਜੀ ਭਾਜੀ, 2000 ਸਨ ਜਾਂ 2001 ਦੇ ਵਿੱਚ ਸਾਡੇ ਪਿੰਡ ਕਾਫੀ ਤਗੜੇ ਟੂਰਨਾਮੈਂਟ ਹੁੰਦੇ, ਤੁਸੀਂ ਵੀ ਉਦੋਂ ਖੇਡੇ, ਉੱਥੇ ਸਕੂਟਰ ਰੱਖਦੇ ਹੁੰਦੇ ਸੀ ਬੈਸਟ ਰੇਡਰ ਜਾਫੀ ਨੂੰ। ਤੇ ਸਾਡੇ ਪਿੰਡ ਦਾ ਟੂਰਨਾਮੈਂਟ ਦੂਰੋਂ ਸਾਰੇ ਪਲੇਅਰ ਹੁੰਦੇ ਵਧੀਆ, ਉਹਨਾਂ ਨੂੰ ਦੇਖਦੇ ਹੁੰਦੇ ਸੀ। ਫਿਰ ਸਾਡੇ ਪਿੰਡ ਦੇ ਰੋਜ਼ ਪ੍ਰੈਕਟਿਸ ਕਰਦੇ ਸੀ, ਅਸੀਂ ਆਪਣਾ ਕੰਮ ਕਾਰ ਨਿਬੇੜ ਕੇ ਜਾਂਦੇ ਹੁੰਦੇ ਉੱਥੇ, ਉਹਨਾਂ ਨਾਲ ਦੇਖ ਕੇ ਭਾਜੀ ਸ਼ੌਂਕ ਉੱਠਿਆ।
ਤੁਹਾਡੇ ਪਿੰਡ ਨੂੰ ਬਖਸ਼ਿਆ ਜੀ ਹਮੇਸ਼ਾ, ਹਰੇਕ ਸਾਲ ਕੋਈ ਨਾ ਕੋਈ 2-3 ਸਾਲਾਂ ਬਾਅਦ ਸੁਪਰਸਟਾਰ ਪਲੇਅਰ ਤੁਸੀਂ ਦਿੰਦੇ ਹੋ, ਤੁਹਾਡਾ ਪਿੰਡ ਦਿੰਦਾ ਮਾਂ ਖੇਡ ਕਬੱਡੀ ਨੂੰ। ਰਿਣੀ ਆ ਅਸੀਂ ਵੀ ਤੁਹਾਡੇ ਪਿੰਡ ਦੇ। ਅੱਛਾ, ਜੇ ਗੱਲ ਕਰੀਏ, ਕੱਲ੍ਹ ਪਾਕਿਸਤਾਨ ਦਾ ਮੈਚ ਤੁਸੀਂ ਦੇਖਿਆ ਤੁਸੀਂ?